ਰੁਪਿੰਦਰ ਲੱਗੀ ਸੀ ਆਉਣ, ਕਹਿਣ ਤੇ ਡਈ ਮੈਂ ਆਉਣ ਲੱਗੀ ਆ ਤੇ ਇਦਾਂ ਕਰਨਾ ਵਾ, ਇੱਥੇ ਬਹਿ ਜਾਨਾ ਵਾਂ ਤੇ ਇੱਥੇ ਸਾਰੀ ਗੱਲਬਾਤ ਉਹਨਾਂ ਕਰ ਲੂੰਗਾ ਤੇ ਫੇਰ ਹੀ ਅੰਦਰ ਘੱਲੂੰਗਾ ਉਹਨੂੰ। ਬਾਕੀ ਤੇ ਜੀ ਸਾਰੇ ਅੰਦਰ ਹੀ ਆ, ਪਤਾ ਨਹੀਂ ਕਿੱਥੇ ਰਹਿ ਗਈ। ਆਹ ਕੌਣ ਆ ਗਿਆ ਹੁਣ? ਲੈ ਰੁਪਿੰਦਰ, ਤੂੰ ਇੱਥੇ ਖਲੋਤੀ ਆ?
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਆ?
ਹਾਂਜੀ, ਵਧੀਆ, ਠੀਕ ਠਾਕ ਆ।
ਤੇ ਆ ਜਾ, ਉੱਥੇ ਆ ਜਾ।
ਤੇ ਘਰੇ ਹੈ ਨਹੀਂ ਕੋਈ ਵੀ?
ਉਹ ਘਰੇ ਹੀ ਆ ਸਾਰੇ, ਵੜੇ ਹੋਣੇ ਇੱਥੇ ਵਿੱਥਾਂ ਉੱਥਾਂ 'ਚ। ਆ ਜਾ। ਮੇਰੀ ਗੱਲ ਸੁਣ, ਮੈਂ ਤੇਰੇ ਨਾਲ ਇੱਥੇ ਗੱਲ ਕਰ ਲੈਣਾ ਵਾ।
ਹਾਂਜੀ।
ਮੇਰੀ ਗੱਲ ਸੁਣ, ਤੂੰ ਘਰ ਗੱਲ ਕਰ ਲਾ ਹਾਂ ਯਾਰ।
ਘਰੇ ਗੱਲ ਕਰਨ ਤੇ ਦਈ ਆ, ਪਰ ਹੌਸਲੇ ਨਾਲ ਹੀ ਕਰੂੰਗੀ।
ਓਏ ਹੌਂਸਲੇ ਨਾਲ ਕਰਦੀ ਰਹੀ ਨਾ ਤੇ ਟਾਈਮ ਲੰਘ ਜਾਣਾ ਵਾ। ਹੁਣ ਇਹ ਵਿਆਹ ਦੀਆਂ ਗੱਲਾਂ ਕਰਦੇ ਰਹਿੰਦੇ ਇੱਥੇ ਤੇ ਮੈਂ ਇਹਨਾਂ ਨੂੰ ਕੀ ਕਵਾਂ?
ਮੈਂ ਤਾਂ ਦੀਦੀ ਘਰੋਂ ਵੀ ਬਹਾਨੇ ਨਾਲ ਆਈ ਆ। ਉਹ ਮੈਨੂੰ ਆਖਦੇ ਕਿੱਥੇ ਚੱਲੀ, ਤੇ ਮੈਂ ਕਿਹਾ ਆ ਗਈ ਜਰਾ ਕੁ ਬਾਹਰ ਗਈ ਸੀ, ਤੇ ਉਸੇ ਵੇਲੇ ਮੈਂ ਇੱਧਰ ਤੁਹਾਡੇ ਵੱਲ ਆ ਗਈ ਆ।
ਓ ਯਾਰ ਉਹ ਤੇ ਤੇਰੀ ਗੱਲ ਠੀਕ ਵਾ, ਜੇ ਇਹਨਾਂ ਹੋਰ ਕਿਤੇ ਕਰਤਾ ਤੇ ਫੇਰ ਨਾ ਮੈਨੂੰ ਕਹੀਂ।
ਉਹ ਕੋਈ ਨਹੀਂ, ਹੋ ਜਾਣਾ ਆ, ਤੁਸੀਂ ਇੱਧਰ ਨਾ ਕਰੀ ਜਾਓ ਤੇ ਐਵੇਂ ਹੋ ਜਾਊਗਾ ਭਲਾ?
ਯਾਰ ਨਾ ਕਿੰਨੀ ਵਾਰੀ ਕਰਨੀ ਆ?
ਜੇ ਤੁਸੀਂ ਘਰ ਦੇ ਵਿੱਚ ਹਾਂ ਕਰ ਦੋਗੇ ਫਿਰ ਤੇ ਆਪੇ ਹੋਣਾ ਵਾ।
ਦੋ ਵਾਰੀ ਤੇ ਮੈਂ ਅੱਗੇ ਕਰਤੀ ਆ।
ਮੈਨੂੰ ਨੀ ਜੇ ਪਤਾ, ਪਰ ਰੁਕ ਜਾਓ ਹਲੇ, ਇੰਨੀ ਛੇਤੀ ਨਾ ਹਾਂ ਕਰ ਦਿਓ ਕਿਤੇ।
ਲਵਲੀ, ਇਹ ਕਿਹਦੇ ਨਾਲ ਲੱਗਾ? ਲਵਲੀ, ਇਹ ਕੌਣ ਆ?
ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ਼੍ਰੀ ਅਕਾਲ।
ਦੀਦੀ, ਮੈਂ ਨਾ ਲਾਗੇ ਆਈ ਸੀ ਗਵਾਂਢੀਆਂ ਦੇ ਪ੍ਰਾਹੁਣੀ, ਤੇ ਮੈਂ ਨਾ ਖੰਡ ਚਾਹੀਦੀ ਥੋੜੀ ਜਿਹੀ, ਦੀਦੀ ਨਿਕਲ ਆਇਆ ਸੀ।
ਅੱਛਾ, ਠੀਕ ਆ, ਮੰਮੀ ਪੁਰਾਣੇ ਘਰ ਬੈਠੇ ਨੇ ਤੇ ਉਧਰ ਬਹਿ ਜਾਓ, ਮੈਂ ਲਿਆਉਣੀ।
ਠੀਕ।
ਯਾਰ ਭਾਬੀ ਉੱਤੇ ਆ ਗਈ, ਉਹ ਕਿਤੇ ਗੱਲਾਂ ਤੇ ਨਹੀਂ ਇਹਨੇ ਸਾਡੀਆਂ ਸੁਣ ਲਈਆਂ। ਚੱਲ ਕੋਈ ਗੱਲ ਨਹੀਂ, ਜਿੱਧਰ ਗਈ ਆ ਨਾ ਰੁਪਿੰਦਰ, ਮੰਮੀ ਲਾਗੇ ਉੱਥੇ ਜਾਣਾ ਵਾ। ਮੰਮੀ ਜੀ, ਆ ਕੋਈ ਆਇਆ ਸੀ।
ਕੌਣ ਆਇਆ ਵਾ?
ਸਤਿ ਸ਼੍ਰੀ ਅਕਾਲ ਆਂਟੀ ਜੀ।
ਸਤਿ ਸ਼੍ਰੀ ਅਕਾਲ ਪੁੱਤ, ਬਹਿ ਜਾ। ਪੁੱਤ, ਮੈਂ ਤੈਨੂੰ ਪਛਾਣਿਆ ਨੀਗਾ।
ਆਂਟੀ ਜੀ, ਮੈਂ ਲਾਗੇ ਦਲਜਿੰਦਰ ਨੀ ਦੀਦੀ, ਉਹਨਾਂ ਘਰੇ ਆਈ ਸੀ।
ਹਾਂਜੀ। ਪੁੱਤ, ਤੂੰ ਦਲਜਿੰਦਰ ਦੀ ਭੈਣ ਤੇ ਨੀਗੀ?
ਹਾਂਜੀ ਆਂਟੀ ਜੀ, ਭੈਣ ਆ ਮੈਂ ਉਹਨਾਂ ਦੀ।
ਅੱਛਾ ਅੱਛਾ, ਹੋਰ ਸੁਣਾ, ਮੰਮੀ ਦਾ ਕੀ ਹਾਲ ਆ?
ਹਾਂਜੀ, ਠੀਕ ਠਾਕ, ਵਧੀਆ ਸਾਰੇ।
ਆ, ਕੱਲੀ ਆਈ ਕਿ ਮੰਮੀ ਵੀ ਆਏ ਨਾਲ?
ਨਹੀਂ ਨਹੀਂ, ਇਕੱਲੀ ਆਈ ਸੀ।
ਅੱਛਾ ਅੱਛਾ, ਮੈਂ ਤੈਨੂੰ ਨਾ ਨਿੱਕੀ ਜਿਹੀ ਹੁੰਦੀ ਨੂੰ ਵੇਖਿਆ ਸੀ, ਤੂੰ ਤੇ ਝੱਟ ਹੀ ਜਵਾਨ ਹੋ ਗਈ ਆ।
ਹਾਂਜੀ। ਅੱਛਾ। ਠੀਕ ਜੀ।
ਤੇ ਹੁਣ ਕੀ ਕਰਦੀ ਹੁੰਦੀ ਆ ਪੁੱਤ?
ਹੁਣ ਕੁਛ ਨਹੀਂ, ਬਸ ਪੜ੍ਹਦੀ ਆ।
ਅੱਛਾ ਅੱਛਾ, ਠੀਕ ਆ।
ਹਾਂਜੀ।
ਤੇ ਹੋਰ ਕਿਤੇ ਮੰਗਣਾ ਮੁੰਗਣਾ ਹੋਇਆ ਵਾ?
ਨਹੀਂ ਨਹੀਂ, ਹਾਲੇ ਕਿੱਥੋਂ।
ਅੱਛਾ ਅੱਛਾ, ਠੀਕ ਠੀਕ ਆ।
ਹਾਂਜੀ।
ਹੋਰ ਪਰਿਵਾਰ ਠੀਕ ਠਾਕ ਆ ਸਭ?
ਵਧੀਆ, ਸਭ ਠੀਕ ਠਾਕ ਹੀ। ਉਹ ਦੀਦੀ ਨੇ ਮੈਨੂੰ ਘੱਲਿਆ ਸੀ, ਆਖੰਦੇ ਸੀ ਖੰਡ ਹੈ ਨਹੀਂ ਘਰੇ, ਤੇ ਆਖੰਦੇ ਸੀ ਕਿ ਚੱਲ ਲਾਗੋਂ ਫੜ ਲਿਆ ਆਂਟੀ ਹੁਣਾਂ ਘਰੋਂ।
ਹੋਰ ਦਲ ਅੱਛਾ। ਅੱਛਾ, ਖੰਡ ਚਾਹੀਦੀ ਆ?
ਹਾਂਜੀ, ਖੰਡ ਲੈਣ ਆਈ ਸੀ।
ਕੋਈ ਨੀ, ਮੈਂ ਦਿੰਨੀ ਆ। ਪਹਿਲਾਂ ਮੈਂ ਚਾਹ ਬਣਾਉਣੀ ਥੋੜੀ ਜਿਹੀ ਤੇਰੇ ਵਾਸਤੇ।
ਨਹੀਂ ਨਹੀਂ ਆਂਟੀ ਜੀ, ਚਾਹ ਨਹੀਂ ਪੀਣੀ, ਮੈਂ ਚੱਲ ਜਾਣਾ ਛੇਤੀ। ਉਹ ਦੀਦੀ ਗਏ ਸੀ ਖੰਡ ਲੈਣ ਤੇ ਆਖੰਦੇ ਸੀ ਕਿ ਉਧਰ ਮੰਮੀ ਬੈਠੇ, ਉਹਨਾਂ ਲਾਗੇ ਬਹਿ ਜਾਓ ਜਾ ਕੇ।
ਅੱਛਾ ਅੱਛਾ।
ਹਾਂਜੀ।
ਪੁੱਤ, ਪੜ੍ਹਾਈ ਕਿੰਨੀ ਕੀਤੀ ਆ ਤੂੰ?
ਆਂਟੀ ਜੀ, ਮੈਂ ਬੀਏ ਕੀਤੀ ਆ।
ਅੱਛਾ,
ਹਾਂਜੀ, ਤੇ ਹੁਣ ਅੱਗੇ ਵੇਖੋ ਹਲੇ ਕੀ ਕਰਦੀ ਆ।
ਠੀਕ ਆ।
ਹਾਂਜੀ।
ਤੇ ਦਲਜਿੰਦਰ ਕੀ ਕਰਨ ਡਈ ਆ?
ਉਹ ਵੀ ਕੁਛ ਨਹੀਂ, ਬਸ ਕੰਮ ਹੀ ਕਰਨ ਦੇ ਹੀ ਘਰਾਂ ਦੇ ਹੀ।
ਅੱਛਾ ਅੱਛਾ, ਠੀਕ।
ਹਾਂਜੀ।
ਆਹੋ, ਘਰਾਂ ਦੇ ਕੰਮ ਕਿੱਥੇ ਮੁੱਕਦੇ ਆ ਨਿੱਕੇ ਮੋਟੇ।
ਉਹੀ ਨਾ, ਸਾਰਾ ਦਿਨ ਬਸ ਇਦਾਂ ਹੀ ਲੰਘ ਜਾਂਦਾ ਆ।
ਹੂੰ।
ਆਲੂ ਖੰਡ।
ਪੁੱਤ, ਚਾਹ ਬਣਾ ਲੈਂਦੀ ਘੁੱਟ ਕੁ ਭੈਣ ਵਾਸਤੇ।
ਨਹੀਂ ਨਹੀਂ ਆਂਟੀ ਜੀ, ਮੈਂ ਚੱਲੀ ਆ ਹੁਣ, ਦੀਦੀ ਉਡੀਕਦੇ ਹੋਣੇ ਘਰੇ।
ਅੱਛਾ,
ਰੁਪਿੰਦਰ, ਘਰ ਬਾਹਰ ਤੇ ਵੇਖ ਜਾ ਸਾਡਾ ਹੁਣ।
ਹਾਂਜੀ, ਘਰ ਬਹੁਤ ਵਧੀਆ ਆ।
ਵਧੀਆ ਲੱਗਾ ਨਾ ਤਾਂ?
ਹਾਂਜੀ ਹਾਂਜੀ, ਬਹੁਤ ਸੋਹਣਾ ਆ।
ਚੱਲ ਇਹ ਆ ਵੀ ਭਾਬੀ ਨਾ ਸਿਲਾਈ ਦਾ ਵੀ ਕੰਮ ਕਰਦੀ ਆ, ਬਹਾਨੇ ਬੁਹਾਨੇ ਨਾਲ ਜੀ ਜਿੰਨੇ ਦਿਨ ਇੱਥੇ ਆ।
ਅੱਛਾ, ਕੋਈ ਗੱਲ ਨਹੀਂ, ਮੈਂ ਰਹਿਣਾ ਹਾਲੇ ਦੋ ਕੁ ਦਿਨ ਤੇ ਮੈਂ ਕੋਈ ਨਹੀਂ ਫੇਰ ਕਿਸੇ ਦਿਨ ਆ ਜਾਊਂਗੀ।
ਹੂੰ ਉਹ ਵੱਧ ਰਹਿ ਪਈ ਹਾਂ, ਦੋ ਕੁ ਦਿਨ ਰਹਿਣਾ ਵਾ ਇੱਥੇ।
ਨਹੀਂ ਨਹੀਂ, ਇੰਨੇ ਦਿਨ ਨਹੀਂ, ਫਿਰ ਮੰਮੀ ਵੀ ਘਰੇ ਇਕੱਲੇ ਨੇ, ਮੈਂ ਚੱਲ ਜਾਣਾ ਆ।
ਹੂੰ ਆ ਜਾ ਜੀ ਅੰਦਰੋਂ ਵੇਖਣਾ ਤੇ ਬਾਕੀ ਸਾਰੇ ਉੱਧਰ ਹੀ ਆ।
ਉਹ ਨਹੀਂ, ਟਾਈਮ ਲੱਗ ਜਾਣਾ, ਮੈਂ ਵੇਖ ਲਿਆ ਬਾਹਰੋਂ ਬਹੁਤ ਸੋਹਣਾ ਹੈ, ਮੈਂ ਫੇਰ ਆਉਂਗੀ।
ਚੱਲ ਠੀਕ ਆ ਫਿਰ। ਚੱਲ ਯਾਰ ਹੁਣ ਘਰ ਗੱਲ ਕਰ ਲਈ ਨਾ ਤੇ ਫੇਰ ਵਾ, ਜੇ ਇਦਾਂ ਡਰਦੀ ਰਹੀ ਨਾ ਤੇ ਮੇਰੇ ਹਿਸਾਬ ਨਾਲ ਕੰਮ ਖਰਾਬ ਹੋ ਜਾਣਾ ਵਾ। ਇਹ ਵੀ ਵਿਆਹ ਦੇ ਮਗਰ ਪਏ ਆ ਤੇ ਇਹਨਾਂ ਘਰ ਤੇ ਕੋਈ ਗੱਲਬਾਤ ਹੀ ਨਹੀਂ ਅਜੇ ਵਿਆਹ ਦੀ। ਚੱਲ ਕੋਈ ਗੱਲ ਨਹੀਂ, ਮੈਂ ਤੇ ਹੁਣ ਸੱਚਾ ਹੀ ਆ ਨਾ ਆਪਣੀ ਜਗ੍ਹਾ ਤੇ।
ਉੱਦਾਂ ਘਰ ਤੇ ਇਹਨਾਂ ਦਾ ਵਧੀਆ ਬਣਿਆ ਆ ਤੇ ਮੈਨੂੰ ਜਾਪਦਾ ਵਾ ਆ ਜਿਹੜੇ ਖੰਡ ਫੜਾ ਕੇ ਗਏ ਆ ਨਾ ਮੈਨੂੰ, ਇਹ ਜਾਪਦਾ ਇਹਨਾਂ ਦੀ ਭਰਜਾਈ ਲੱਗਦੇ ਆ। ਤੇ ਕੋਈ ਗੱਲ ਨਹੀਂ, ਚੱਲਣੀ ਤੇ ਬਾਅਦ ਵਿੱਚ ਮੇਰੀ ਹੀ ਆ ਕੇ।
ਮੰਮੀ ਜੀ, ਇਹ ਕੌਣ ਸੀ?
ਇਹ ਨਾ ਦਲਜਿੰਦਰ ਨੀ ਗੀ, ਉਹਦੀ ਭੈਣ ਵਾ।
ਹਾਂਜੀ। ਅੱਛਾ।
ਮੈਂ ਵੀ ਨਿੱਕੀ ਹੁੰਦੀ ਵੇਖੀ ਆ।
ਠੀਕ ਹੈ, ਤੇ ਰਹਿਣ ਆਈ ਆ?
ਆਹੋ, ਅੱਗੇ ਤਾਂ ਕਦੀ ਆਈ ਨੀ ਗੀ, ਹੁਣ ਹੀ ਆਈ, ਛੁੱਟੀਆਂ ਛਾਟੀਆਂ ਹੋਣੀਆਂ ਵਾ।
ਹੂੰ। ਆਹੋ, ਹੋ ਸਕਦਾ।
ਆਹੋ, ਆਂਦੀ ਆ ਬੀਏ ਕਰ ਲਈ ਆ ਤੇ ਅੱਗੇ ਵੇਖੋ ਕੀ ਕਰਦੀ ਆ।
ਪੜ੍ਹਦੀ ਹੈ ਜਾਂ ਕਿੱਦਾਂ? ਠੀਕ ਹੈ, ਠੀਕ ਹੈ। ਆਹੋ, ਚਲੋ ਜਿੱਦਾਂ ਵੀ ਕਿਸੇ ਨੂੰ ਠੀਕ ਲੱਗੇ।
ਹਾਂ, ਨਹੀਂ ਇਹਦੀ ਮਾਂ ਤੇ ਬੜੀ ਚੰਗੀ ਆ। ਆ ਵਿਆਹਾਂ ਸ਼ਾਦੀਆਂ ਤੇ ਮਿਲੀਦਾ ਹੀ ਆ ਨਾ, ਬੜਾ ਸੁਭਾਅ ਚੰਗਾ ਵਾ ਉਹਦਾ।
ਅੱਛਾ। ਠੀਕ ਹੈ, ਠੀਕ ਹੈ। ਆਹੋ, ਉੱਥੇ ਖਲੋਤੇ ਸੀ ਤੇ ਕਹਿੰਦੇ ਸੀ ਵੀ ਮੈਨੂੰ ਖੰਡ ਚਾਹੀਦੀ ਆ, ਇਹਨਾਂ ਘਰ ਆਈ ਆ ਮੈਂ, ਦੀਦੀ ਹੁਣਾਂ ਵੱਲੋਂ ਕਹਿੰਦੇ ਸੀ, ਤੇ ਮੈਂ ਪਹਿਚਾਣੀ ਨਹੀਂ, ਮੈਨੂੰ ਕੀ ਪਤਾ ਆ।
ਹਾਂ ਹਾਂ, ਨਹੀਂ ਚਿਹਰਾ ਉਹਦੇ ਵਰਗਾ ਹੀ ਆ, ਦਲਜਿੰਦਰ ਵਰਗਾ ਹੀ।
ਅੱਛਾ ਅੱਛਾ, ਚਲੋ ਕੋਈ ਨਹੀਂ।
ਹਾਂ। ਜੋਤ ਵੇਖ ਲਾ, ਕੱਲ ਦੀਆਂ ਗੱਲਾਂ ਵਾ, ਨਿੱਕੀ ਜੀ ਹੁੰਦੀ ਸੀ ਤੇ ਬੀਏ ਕਰ ਵੀ ਗਈ ਆ। ਇੱਕ ਸਾਡਾ ਆਹ ਨਖੱਟੂ ਹੀ ਉਹ, ਕਿਤੇ ਨਾ ਕੰਮ ਦਾ ਇਹਨੂੰ ਤੇ ਨਾ ਪੜ੍ਹਾਈ ਦਾ। ਮੈਨੂੰ ਇਹ ਨਹੀਂ ਸਮਝ ਆਉਂਦੀ ਜ਼ਿੰਦਗੀ 'ਚ ਕਰਨਾ ਕੀ ਐ ਇਹਨੇ।
ਬੀਏ ਉਹਨੇ ਕੀਤੀ ਆ ਤੇ ਗਾਲਾਂ ਤੁਸੀਂ ਮੈਨੂੰ ਕੱਢੀ ਜਾਣ ਡੇ ਜੀ।
ਨਹੀਂ ਮੈਨੂੰ ਦੱਸ ਤੂੰ ਗਾੜੀ ਦਾ ਕੀ ਸੋਚਿਆ ਵਾ, ਕੀ ਕਰਨਾ ਵਾ?
ਉਹ ਮੈਂ ਮਾਤਾ ਜਾਣਾ ਬਾਹਰ, ਮੈਂ ਨਹੀਂ ਇੱਥੇ ਕੰਮ ਕੁਮ ਕਰਨਾ ਕੋਈ।
ਵੇ ਬਾਹਰ ਜਾ ਕੇ ਕੀ ਕਰਨਾ, ਇੱਥੇ ਤੇ ਤੇਰੇ ਕੋਲ ਕੰਮ ਕੋਈ ਹੁੰਦਾ ਨਹੀਂਗਾ, ਤੇ ਨਾਲੇ ਇੰਨੇ ਪੈਸੇ ਸਾਡੇ ਕੋਲ ਨਹੀਂ ਲਾਏ ਜਾਣੇ ਤੇਰੇ ਤੇ।
ਕਿਉਂ ਲਾਏ ਕਿਉਂ ਨਹੀਂ ਜਾਣੇ?
ਉਹ ਤੇਰਾ ਪਿਓ ਤੇ ਭਰਾ ਜਿਹੜਾ ਸਾਰਾ ਦਿਨ ਪੈਲੀਆਂ 'ਚ ਕੰਮ ਕਰਦੇ ਆ ਨਾ, ਉਹ ਤੇਰੇ ਤੇ ਇੰਨੇ ਪੈਸੇ ਲਾਉਣਗੇ?
ਉਹ ਕੋਈ ਗੱਲ ਨਹੀਂ, ਜਦੋਂ ਇੱਕ ਵਾਰੀ ਮੈਂ ਬਾਹਰ ਚੱਲ ਗਿਆ ਨਾ ਮੋੜ ਦੂੰਗਾ ਜਿਹੜੇ ਤੁਸੀਂ ਲਾਓਗੇ।
ਆਹੋ, ਜਿੰਨੇ ਕਿ ਇੱਥੇ ਪੂਰੀਆਂ ਪਾਉਣ ਡਿਆ ਨਾ, ਇੰਨੀਆਂ ਕਿ ਤੂੰ ਬਾਹਰ ਜਾ ਕੇ ਪਾਉਣੀਆਂ ਵਾ।
ਏਦਾਂ ਜੇ ਕਿਸੇ ਪਾਸੇ ਨਹੀਂ ਲੱਗਣ ਦੇਣਾ ਤੁਸੀਂ ਮੁੜ ਕੇ।
ਦਸ ਪਾਸੇ ਮੈਂ ਨਹੀਂ ਲੱਗਣ ਦੇਣਾ।
ਇੱਥੇ ਕਿੱਥੇ ਲੱਗਾ ਦੱਸੋ ਸੱਤ ਅੱਠ ਹਜ਼ਾਰ ਤੇ?
ਵੇਖ ਤੇ ਸਹੀ, ਸੂਟ ਬੂਟ ਪਾ ਕੇ ਕਿੱਡਾ ਤਿਆਰ ਹੋ ਕੇ ਸਰਾਣੇ ਆਣ ਕੇ ਬਹਿ ਗਿਆ। ਤੈਨੂੰ ਨੀ ਪਤਾ ਵੀ ਪੈਲੀ ਦੇ ਵਿੱਚ ਕੰਮ ਕਰਾਂਗੇ ਤੇ ਫੇਰ ਹੀ ਕੁਝ ਖਾਵਾਂਗੇ।
ਉਹ ਕਿਹੜਾ ਉੱਥੇ ਕੁਛ ਕਰਦੇ ਐ, ਐਵੇਂ ਲਿਬੜ ਲੁਬੜ ਕੇ ਆ ਜਾਂਦੇ ਆ। ਕਾਹਦਾ ਕੰਮ ਉੱਥੇ, ਕਣਕ ਤੇ ਬੀਜੀ ਗਈ ਆ।
ਮੇਰੀ ਗੱਲ ਸੁਣ, ਲੱਗੀ ਲੇਬਰ ਗੰਨਾ ਛਿੱਲਣ ਡਏ ਆ, ਬੰਦਾ ਚਾਹ ਪਾਣੀ ਮਗਰ ਲੈ ਜਾਂਦਾ, ਉਹਨਾਂ ਨੇ ਉੱਥੋਂ ਆਉਣਾ ਵਾ, ਫੇਰ ਚਾਹ ਫੜ ਕੇ ਖੜਨੀ ਆ। ਤੂੰ ਘਰ ਵਾ, ਤੇਰਾ ਇੰਨਾ ਸੁੱਖ ਨੀ ਵੀ ਚਾਹ ਹੀ ਦੇਵਾਂ।
ਮੇਰੇ ਕੋਲ ਨੀ ਗਾ ਜਾਇਆ ਜਾਂਦਾ ਕਿਤੇ ਵੀ, ਮੈਂ ਨੀ ਗਾ ਕਰਨਾ ਕੋਈ।
ਆ ਹੁਣ ਹੀ ਉੱਠ ਪਾ, ਕਰ ਲੈ ਕੋਈ ਕੰਮ, ਸਰਾਣੇ ਚੜ ਕੇ ਬੈਠਾ ਮੇਰੇ।
ਉਹ ਤੁਹਾਨੂੰ ਤੇ ਮਾਤਾ ਮੈਂ ਉਦਾਂ ਚੰਗਾ ਨੀ ਲੱਗਦਾ ਨਾ, ਉਹ ਜਿਹੜੇ ਬੰਬੀ ਤੇ ਗਏ ਉਹਨਾਂ ਨੂੰ ਚੰਗਾ ਲੱਗਣਾ ਨਾ ਤੈਨੂੰ ਲੱਗਣਾ ਵਾ।
ਕੰਮ ਕਰੇ ਤੇ ਆਪੇ ਚੰਗਾ ਲੱਗੇ, ਵਿਹਲਾ ਸਾਰਾ ਦਿਨ ਬੈਠਾ ਰਹਿਣਾ ਚੰਗਾ ਸਵਾਹ ਲੱਗਣਾ ਵਾ।
ਜੋਤ, ਤੁਸੀਂ ਸਾਰਾ ਟੱਬਰ ਮੈਨੂੰ ਆਂਦੇ ਜੇ ਵੀ ਮੰਮੀ ਤੁਸੀਂ ਉਹਨੂੰ ਕੁਝ ਕਹਿੰਦੇ ਨਹੀਂ, ਕਹਿੰਦੇ ਨਹੀਂ। ਆ ਵੇਖ ਲੈ, ਜਦੋਂ ਮੈਂ ਉਹਨੂੰ ਕਵਾਂ ਨਾ, ਮੇਰੇ ਗਾੜੀ ਵੀ ਇਦਾਂ ਹੀ ਬੋਲਦਾ ਵਾ।
ਮੰਮੀ, ਮੈਂ ਤੇ ਕਹਿਣਾ ਹੀ ਛੱਡਤਾ ਵਾ। ਉਦੋਂ ਤੁਹਾਡੇ ਸਾਹਮਣੇ ਹੀ ਬੋਲਿਆ ਸੀ ਮੈਨੂੰ, ਤੇ ਇਹ ਵੀ ਫਿਰ ਮੈਨੂੰ ਗੁੱਸੇ ਹੁੰਦੇ ਆ ਵੀ ਤੂੰ ਕਿਉਂ ਕਹਿੰਦੀ ਆ ਉਹਨੂੰ ਜਾ ਜਾ ਕੇ।
ਦੱਸ ਹੁਣ ਘਰ ਦੇ ਵਿੱਚ ਰਹਿੰਦਿਆਂ ਕਹਿਣਾ ਤੇ ਪੈਂਦਾ ਹੀ ਆ। ਜੇ ਤੁਸੀਂ ਨਾ ਕਹੋ, ਮੈਂ ਨਾ ਕਵਾਂ, ਤੇ ਕੌਣ ਕਵੇ ਇਹਨੂੰ?
ਉਦਾਂ ਹੀ ਮੰਮੀ ਬਾਹਰ ਰਹਿ ਰਹਿ ਕੇ ਨਾ, ਮੁੰਡਿਆਂ 'ਚ ਬਹਿ ਬਹਿ ਕੇ ਇਹਦੀ ਬੋਲਬਾਣੀ ਵਿਗੜ ਗਈ ਆ। ਇਹਨੂੰ ਪਤਾ ਨਹੀਂ ਲੱਗਦਾ ਵੀ ਵੱਡਾ ਕੌਣ ਆ ਤੇ ਛੋਟਾ ਕੌਣ ਆ।
ਆ ਹੋਰ ਸੁਣ ਲਾ, ਇਹ ਮੈਂ ਬਾਹਰ ਜਾਣਾ ਵਾ। ਇੱਥੇ ਤੂੰ ਕੰਮ ਨੂੰ ਹੱਥ ਨਹੀਂ ਲਾਉਂਦਾ ਤੇ ਬਾਹਰ ਜਾ ਕੇ ਕੀ ਕਰੇਂਗਾ?
ਮੰਮੀ, ਇਹਦੇ ਕੰਮ ਇਦਾਂ ਹੀ ਰਹਿਣੇ ਆ, ਇਹਨੇ ਬਾਹਰ ਵੀ ਕੁਝ ਨਹੀਂ ਕਰਨਾ। ਇਹ ਤੋਂ ਚੰਗਾ ਵਾ ਵੀ ਇਹਦਾ ਵਿਆਹ ਕਰੋ ਤੇ ਇਹਦੇ ਸਿਰ ਤੇ ਕੋਈ ਜ਼ਿੰਮੇਵਾਰੀ ਪਵੇ।
ਮੇਰੀ ਗੱਲ ਸੁਣ, ਡੈਡੀ ਤੇਰੇ ਤੇ ਕਹਿਣ ਡਏ ਸੀ, ਮੈਂ ਭੈਣ ਨੂੰ ਵੀ ਫੋਨ ਕੀਤਾ, ਮੈਂ ਕਿਹਾ ਕੋਈ ਕੁੜੀ ਹੈਗੀ ਤੇ ਦੱਸ ਮੈਨੂੰ।
ਤੇ ਕੀ ਆਂਦੇ ਫਿਰ?
ਤੇ ਜੇ ਤੇਰੇ ਪੇਕਿਆਂ ਵੱਲ ਕੋਈ ਕੁੜੀ ਹੈਗੀ ਆ ਤੇ ਤੂੰ ਵੇਖ ਲਾ।
ਮੰਮੀ, ਮੇਰੇ ਵੱਲੋਂ ਤੇ ਸਾਫ਼ ਜਵਾਬ ਆ, ਮੈਂ ਤੇ ਸੁਣ ਲੈਨੀ ਆ ਤੇ ਦੂਜੀ ਸੁਣਦੀ ਆ। ਇਹਨੇ ਵਿਹਲੇ ਨੇ ਕੁਝ ਵੀ ਨਹੀਂ ਲਿਆ ਕੇ ਦੇਣਾ ਉਹਨੂੰ, ਤੇ ਫਿਰ ਮੈਂ ਉੱਥੋਂ ਸੁਣਾਂਗੀ ਗੱਲਾਂ ਬਾਤਾਂ? ਮੈਂ ਨਹੀਂ ਪਿੰਡ ਜਾਣਾ।
ਉਹ ਨਹੀਂ ਪੁੱਤ, ਜਦੋਂ ਵਿਆਹ ਹੋ ਜੇ ਨਾ ਫਿਰ ਸੁਧਰ ਜਾਂਦੇ ਹੁੰਦੇ ਆ।
ਨਹੀਂ ਮੰਮੀ, ਇਹਦੀ ਜ਼ਿੰਮੇਵਾਰੀ 'ਚ ਮੈਂ ਨਹੀਂ ਆਉਂਦੀ। ਲਵਲੀਨ ਦੇ ਪਾਪਾ ਵੀ ਮੈਨੂੰ ਕਹਿੰਦੇ ਸੀ ਵੀ ਤੂੰ ਨਾ ਇਹਨਾਂ ਦੀਆਂ ਗੱਲਾਂ 'ਚ ਆਇਆ ਕਰ। ਉਹ ਫਿਰ ਕਹਿੰਦੇ ਵੀ ਜੇ ਮੈਂ ਬਾਰ-ਬਾਰ ਕਵਾਂ ਤੇ ਫਿਰ ਕਹਿਣਾ ਵਾ ਵੀ ਹੁਣ ਸ਼ਰੀਕਾ ਹੋ ਗਿਆ।
ਪੁੱਤ, ਸ਼ਰੀਕੇ ਵਾਲੀ ਕਿਹੜੀ ਗੱਲ ਆ, ਵੱਡਾ ਭਰਾ ਵਾ, ਕਹਿਣ ਦਾ ਫਰਜ਼ ਤੇ ਬਣਦਾ ਹੀ ਆ ਨਾ।
ਮੰਮੀ, ਇਹ ਭੈਣ ਭਰਾ ਉਦੋਂ ਹੀ ਚੰਗੇ ਲੱਗਦੇ ਆ ਜਦੋਂ ਮਾਂ ਪਿਓ ਰੋਕੇ, ਤੇ ਜਦੋਂ ਭਰਾ ਜ਼ਿਆਦਾ ਕਹੂਗਾ ਨਾ, ਫਿਰ ਤੇ ਇਹੀ ਕਹਿਣਾ ਵਾ ਵੀ ਹੁਣ ਕਿਉਂ ਗੱਲਾਂ ਕਰਦੇ ਆ, ਹੁਣ ਲਵਲੀ ਸਿਆਣਾ ਹੋ ਗਿਆ ਵਾ ਤਾਂ, ਜਾਂ ਫਿਰ ਕਹਿਣਗੇ ਬਗਾਨੀ ਆ ਗਈ ਸੀ ਤਾਂ ਕਰਕੇ ਗੱਲਾਂ ਕਰਦੇ।
ਮੈਨੂੰ ਤੇ ਇਹ ਹੀ ਵੀ ਇਹਦਾ ਵਿਆਹ ਹੁਣ ਹੋ ਜਾਂਦਾ ਨਾ, ਇਹਨੂੰ ਨੱਥ ਪੈ ਜਾਂਦੀ। ਚੱਲ ਕੰਮ ਨਾ ਕਰਦਾ, ਘਰ ਤੇ ਬੈਠਾ ਰਹਿੰਦਾ।
ਮੰਮੀ, ਤੁਸੀਂ ਫਿਕਰ ਨਾ ਕਰੋ, ਜਦੋਂ ਇਹਨੇ ਸੁਧਰਨਾ ਹੋਊਗਾ ਨਾ, ਆਪੇ ਸੁਧਰ ਜੂਗਾ।
ਚੱਲ ਉਹ ਤਾਂ ਗੱਲਾਂ ਛੱਡ, ਲੋਹੜੀ ਵੀ ਆਉਣ ਡਈ ਆ ਜੋਤ।
ਹਾਂਜੀ ਮੰਮੀ, ਮੈਨੂੰ ਪਤਾ ਵਾ, ਤੇ ਮੰਮੀ ਹੁਣਾਂ ਨੇ ਵੀ ਆਉਣਾ ਵਾ ਥੋੜੇ ਕੁ ਦਿਨਾਂ ਤੱਕ।
ਅੱਛਾ,
ਕਹਿੰਦੇ ਵੀ ਆ ਸ਼ਹੀਦੀ ਦਿਹਾੜੇ ਲੰਘ ਜਾਣ ਤੇ ਫੇਰ ਹੀ ਆਵਾਂਗੇ ਅਸੀਂ।
ਆਹੋ, ਹੁਣ ਲੋਹੜੀਆਂ ਲਾੜੀਆਂ ਕਾਹਦੀਆਂ ਰਹਿ ਗਈਆਂ? ਲੋਹੜੀਆਂ ਤਾਂ ਸਾਡੇ ਵੇਲੇ ਹੀ ਕਿਤੇ ਟੋਕਰਿਆਂ ਨਾਲ ਭਾਜੀ ਆਉਣੀ, ਕਿਤੇ ਇੰਨਾ ਸਮਾਨ ਮੇਰੇ ਪੇਕਿਆਂ ਨੇ ਦੇ ਕੇ ਜਾਣਾ ਨਾ, ਆਪ ਤੇ ਅਸੀਂ ਖਾਣਾ ਹੀ ਖਾਣਾ, ਆਂਢ ਗੁਆਂਢ ਵੀ ਲਾਗੇ ਰਜਾਉਣਾ।
ਚਲੋ ਮੰਮੀ, ਹਰ ਬੰਦਾ ਕਰਦਾ ਹੀ ਆ ਜਿੰਨੇ ਜੋਗਾ ਹੁੰਦਾ ਵਾ। ਕੋਈ ਵੀ ਨਹੀਂ ਚਾਹੁੰਦਾ ਵੀ ਮੇਰੀ ਧੀ ਨੂੰ ਗੱਲਾਂ ਹੋਣ।
ਨਹੀਂ, ਤੂੰ ਤੇ ਆਪਣੇ ਤੇ ਲੈ ਗਈ ਆ ਗੱਲ, ਮੈਂ ਤਾਂ ਉਦਾਂ ਹੀ ਤੇਰੇ ਨਾਲ ਸਰਸਰੀ ਗੱਲ ਕਰਨ ਡਈ ਆ।
ਬਾਕੀ ਮੰਮੀ, ਸਮੇਂ-ਸਮੇਂ ਦੀ ਗੱਲ ਆ, ਜਿੱਦਾਂ ਜਿੱਦਾਂ ਸਮਾਂ ਚੱਲਦਾ ਵਾ ਉਦਾਂ ਉਦਾਂ ਰਿਵਾਜ ਵੀ ਬਦਲ ਜਾਂਦੇ ਆ। ਪਹਿਲਾਂ ਲੋਕੀ ਵੀ ਤੇ ਇੱਕ ਦੂਜੇ ਨੂੰ ਬੜਾ ਮਿਲਦੇ ਸੀ, ਹੁਣ ਤੇ ਭੈਣ ਭਰਾ ਕਿਸੇ ਦੇ ਜਾ ਕੇ ਖੁਸ਼ ਨਹੀਂ ਹੈਗਾ।
ਆਹੋ, ਇਹ ਤਾਂ ਗੱਲ ਤੇਰੀ ਠੀਕ ਵਾ, ਸਮੇਂ ਦੇ ਹਿਸਾਬ ਨਾਲ ਸਭ ਕੁਝ ਬਦਲ ਜਾਂਦਾ ਵਾ।
ਹਾਂਜੀ। ਆ ਹੁਣ ਮੈਂ ਕਦੋਂ ਦਾ ਕਿਹਾ ਵਾ ਵੀ ਮੇਰੇ ਨਾਲ ਪਿੰਡ ਚੱਲੋ, ਪਿੰਡ ਚੱਲੋ, ਪਰ ਜਾਂਦੇ ਹੈ ਨਹੀਂ।
ਉਹ ਤੇ ਤੇਰੀ ਜੋਤ ਗੱਲ ਠੀਕ ਵਾ, ਜੀਤ ਉਹਦਾ ਵੀ ਕਰਦਾ ਵਾ ਜਾਵਾਂ, ਲੇਬਰ ਮਸਾਂ ਹੀ ਮਿਲੀ ਆ ਉਹਨੂੰ, ਇਹ ਆ ਵੀ ਇੱਕ ਪਰਚੀ ਤੇ ਮਿਲ ਤੇ ਜਾਵੇ।
ਚਲੋ ਮੰਮੀ, ਕੰਮਕਾਰ ਤੇ ਹੁੰਦੇ ਹੀ ਰਹਿਣੇ ਆ, ਤੇ ਮੰਮੀ ਹੁਣਾਂ ਨੂੰ ਵੀ ਇਹਨਾਂ ਤੋਂ ਹੀ ਆਸ ਆ।
ਚੱਲ ਕੋਈ ਨੀ, ਆ ਗੰਨਾ ਲੱਦਿਆ ਜਾਂਦਾ ਨਾ ਟਰਾਲੀ ਤੇ, ਤੇ ਭੇਜ ਕੇ ਤੇ ਚੱਲ ਜੂਗਾ ਤੇਰੇ ਨਾਲ।
ਚਲੋ ਵੇਖ ਲਿਓ, ਤੁਸੀਂ ਆਪ ਹੀ ਕਹਿ ਕੇ ਵੇਖ ਲਿਓ, ਮੈਂ ਤੇ ਕਹਿ ਲਿਆ।
ਚੱਲ ਉਹ ਨਿੱਕੀ ਜੀ ਵੱਲ ਵੀ ਵੇਖੋ ਕਿੱਥੇ ਬੈਠੀ ਆ, ਉਹਦਾ ਵੀ ਧਿਆਨ ਰੱਖਿਆ ਕਰ।
ਕੋਈ ਨਹੀਂ, ਮੈਂ ਵੇਖ ਲੈਂਦੀ।
ਮੇਰੇ ਮੂੰਹ 'ਚ ਜੇ ਗੱਲ ਨਿਕਲੀ ਆ, ਉਸੇ ਵੇਲੇ ਹੀ ਮੈਨੂੰ ਜਵਾਬ ਦੇ ਦਿੱਤਾ ਵਾ। ਇਹ ਹੁਣ ਲੋਕ ਮਿਲਦੇ ਵੀ ਨੀ ਗੇ, ਕਿੱਦਾਂ ਮਿਲੀਏ? ਜੇ ਹੁਣ ਆਪ ਲੋਕੀ ਪਛਾਣ ਹੁੰਦੇ ਜਾਣ ਸਾਡੇ ਤੋਂ ਤੇ ਅਸੀਂ ਭੱਜ ਭੱਜ ਉਹਨਾਂ ਦੇ ਘਰ ਜਾਈਏ। ਮੇਰੇ 'ਚ ਨਹੀਂ ਆਦਤ ਹੈਗੀ। ਜੇ ਕੋਈ ਇੱਕ ਕਦਮ ਪਿੱਛੇ ਹੁੰਦਾ ਨਾ ਤੇ ਦੋ ਕਦਮ ਹੁੰਦੇ ਆ, ਤੇ ਜੇ ਇੱਕ ਕਦਮ ਗਾਂਹ ਨੂੰ ਹੋਵੇ ਤੇ ਦੋ ਕਦਮ ਅੱਗੇ ਹੋਈਦਾ ਵਾ। ਤੈਨੂੰ ਇਹਨਾਂ ਦਾ ਕੀ ਪਤਾ ਵੀ ਇਹ ਕਿੱਦਾਂ ਦੇ ਲੋਕ ਵਾ।
ਆ ਹੁਣ ਜੇ ਟੋਪੀ ਲਾਈ ਨਾ ਤੇ ਫੇਰ ਵੇਖ ਲਈ, ਲਾ ਕੇ ਪਰੇ ਸੁੱਟਦੀ ਆ। ਤੇ
ਪਿਓ ਧੀ ਇੱਥੇ ਬੈਠੇ ਆ ਤੇ ਮੈਂ ਥੱਲੇ ਲੱਭਦੀ ਆਈ ਆ।
ਜਾਂ ਫਿਰ ਅਸੀਂ ਉੱਤੇ ਬਹਿ ਗਏ ਸੀ, ਉੱਤੇ ਵਾਵਾ ਧੁੱਪ ਵਾ, ਥੱਲੇ ਤੇ ਠੰਡ ਹੀ ਬੜੀ ਆ। ਤੇ
ਖੇਡਣ ਡਿਆ ਸੀ ਮੇਰਾ ਪੁੱਤ? ਉੱਤੇ ਵੀ ਹਵਾ ਬੜੀ ਆ, ਨਾ ਲੈ ਕੇ ਆਇਆ ਕਰੋ।
ਉਹ ਚੱਲ ਇਹ ਆ ਵੀ ਉੱਤੇ ਧੁੱਪ ਤੇ ਹੈਗੀ ਆ।
ਹਾਂ ਹਾਂ, ਹੋਰ?
ਵਧੀਆ ਠੀਕ ਠਾਕ, ਲੇਬਰ ਲੱਗੀ ਸੀਗੀ ਤੇ ਉਹ ਡਏ ਆ ਟਰਾਲੀ ਲੱਦਣ, ਸ਼ਾਮੀ ਖੜਨੀ ਆ।
ਅੱਛਾ। ਠੀਕ ਹੈ।
ਤੇ ਮੇਰਾ ਤਾਂ ਮੈਂ ਕਿਹਾ ਚੱਲ ਘੜੀ ਘਰ ਬਹਿਣਾ ਵਾ ਤੇ ਚੱਲ ਕੁੜੀ ਲਾ ਕੇ ਖੇਡਣਾ ਘੜੀ ਤੇ ਫਿਰ ਮੁੜ ਕੇ ਸ਼ਾਮੀ ਚੱਲ ਜਾਊਂਗਾ।
ਹਾਂਜੀ। ਹਾਂਜੀ, ਨਾਲੇ ਇਹਨੂੰ ਵੀ ਕੁਛ ਖਾਣ ਖੂਣ ਨੂੰ ਲਿਆ ਦੋ, ਮੰਗਣ ਦੀ ਸੀ।
ਨਹੀਂ ਮੈਂ ਲੈ ਦਿੰਦਾ, ਕੋਈ ਨਹੀਂ।
ਹੂੰ।
ਖਾਣਾ ਵਾ? ਕੀ ਖਾਣਾ ਵਾ?
ਕੀ ਖਾਣਾ ਲੀਨਾ?
ਮੰਮੀ ਨੇ ਕਿੱਥੇ ਆ?
ਮੰਮੀ ਇੱਧਰ ਬੈਠੇ ਸੀ ਪੁਰਾਣੇ ਘਰ।
ਠੀਕ ਆ।
ਹਾਂਜੀ, ਤੇ ਉਹ ਡਏ ਸੀ ਲਵਲੀ ਨੂੰ ਹੀ ਫੇਰ ਗੁੱਸੇ ਹੋਣ।
ਕਿਉਂ?
ਗੁੱਸੇ ਕੀ ਵੀ ਉਧਰੋਂ ਦਲਜਿੰਦਰ ਦੀਦੀ ਨੀ ਜਿਹੜੇ, ਉਹਨਾਂ ਦੀ ਭੈਣ ਆਈ ਹੋਣੀ ਆ ਕਿਤੇ, ਤੇ ਉਹ ਉਹਨਾਂ ਨੇ ਘਲਾਇਆ ਹੋਣਾ ਵੀ ਉਧਰੋਂ ਖੰਡ ਲੈ ਆ ਜਾ ਕੇ, ਤੇ ਉਹ ਵਿਚਾਰੀ ਆ ਗਈ ਤੇ ਉਹਨੇ ਦੱਸਿਆ ਹੋਣਾ ਆਪਣੀ ਪੜ੍ਹਾਈ ਪੜੂਈ, ਤੇ ਮੰਮੀ ਡੈ ਪਏ ਫੇਰ ਖਿਜਣ ਵੀ ਲੋਕਾਂ ਦੇ ਨਿਆਣੇ ਪੜ੍ਹ ਗਏ ਆ ਤੇ ਸਾਡਾ ਮੁੰਡਾ ਵਿਹਲਾ।
ਆਹੋ। ਅੱਛਾ। ਹੂੰ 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 ਉਹ ਫਿਰ ਖਿਜਣਾ ਹੀ ਆ, ਹੁਣ ਲੋਕਾਂ ਦੇ ਨਿਆਣੇ ਆ ਤੇ ਗਾਂਹ ਪੜ੍ਹ ਕੇ ਤੇ ਕਿਤੇ ਕੰਮ ਧੰਦੇ ਲੱਗਣ ਡੇ ਆ ਤੇ ਮਾਂ ਪਿਓ ਬੇਫਿਕਰੇ ਤੇ ਹੈਗੇ ਆ ਨਾ।
ਹੁਣ ਤੁਸੀਂ ਆਪ ਸਿਆਣੇ, ਉਹਨੂੰ ਜਦੋਂ ਪਹਿਲਾਂ ਹੀ ਲਾਡਲਾ ਰੱਖਿਆ ਵਾ, ਪਹਿਲੇ ਦਿਨ ਤੋਂ ਹੀ ਨਹੀਂ ਉਹਨੂੰ ਕੁਝ ਆਖਿਆ, ਤੇ ਹੁਣ ਬੰਦਾ ਜਦੋਂ ਆਪਣੀ ਇਹ ਉਮਰ 'ਚ ਆ ਜਾਂਦਾ ਨਾ ਪੱਚੀ ਛੱਬੀ ਸਾਲ 'ਚ, ਫਿਰ ਉਹ ਤੁਹਾਨੂੰ ਪਤਾ ਹੀ ਆ ਵੀ ਆਪਣੀਆਂ ਮਰਜ਼ੀਆਂ ਕਰਦਾ।
ਉਹ ਆਹੋ ਕਹਿਣਾ ਵੀ ਕਿੰਨਾ ਕੁ ਵਾ ਉਹਨੂੰ। ਚੱਲ ਕੋਈ ਗੱਲ ਨਹੀਂ, ਐਵੇਂ ਉਹਦੀ ਨਾਲ ਗੱਲ ਕਰਿਆ ਕਰੋ। ਮੈਂ ਤੁਹਾਨੂੰ ਅੱਗੇ ਸਮਝਾਇਆ ਵੀ ਜੇ ਇੱਕ ਵਾਰੀ ਉਹਨੇ ਜਵਾਬ ਦੇ ਤਾ ਨਾ ਤੇ ਫਿਰ ਸਾਡੇ ਪੱਲੇ ਕੀ ਰਹੂਗਾ?
ਚਲ ਮੈਂ ਨਹੀਂ ਉਹਨੂੰ ਕੁਛ ਵੀ ਕਿਹਾ।
ਹਾਂ।
ਤੇ ਨਾਲੇ ਨਾ ਮੰਮੀ ਲੋਹੜੀ ਵੱਲੋਂ ਅੜੇ ਹੀ ਬੜੀਆਂ ਗੱਲਾਂ ਜਿਹੀਆਂ ਕਰਨ, ਮੇਰੇ ਪੇਕੇ ਆਉਂਦੇ ਸੀ, ਬੜੀ ਲੋਹੜੀ ਲਿਆਉਂਦੇ ਸੀ, ਏਦਾਂ ਕਰਦੇ ਸੀ, ਤੇ ਮੈਂ ਵੀ ਨਹੀਂ ਹਾਂ ਕਹਿਣ ਵੀ ਮੈਂ ਕਿਹਾ ਚਲੋ ਕੋਈ ਨਹੀਂ, ਸਮੇਂ ਦੇ ਨਾਲ ਨਾਲ ਹੀ ਆ ਹੁਣ ਜਿੰਨਾ ਕੁ ਅਸੀਂ ਕਿਸੇ ਦੇ ਜਾਵਾਂਗੇ।
ਕਿਉਂ? ਉਹ ਆਹੋ ਹੁਣ ਉਹ ਨਾਲੇ ਪਹਿਲਾਂ ਲੋਕੀ ਹੁੰਦੇ ਸੀ ਵਿਹਲੇ, ਨਾਲੇ ਮਾਤਾ ਵੀ ਐਵੇਂ ਮਾਰਦੀ ਰਹਿੰਦੀ ਆ, ਪਤਾ ਉਹਨੂੰ ਜਿੰਨੀ ਕੁ ਲੋਹੜੀ ਆਉਂਦੀ ਰਹੀ, ਹੁਣ ਤੇ ਕੋਈ ਵੜਦਾ ਨਹੀਂਗਾ ਇੱਥੇ।
ਚਲੋ ਯਾਰ ਜਿੱਦਾਂ ਵੀ ਹੀ, ਤੇ ਆਪਾਂ ਪਿੰਡ ਚੱਲੀਏ ਯਾਰ, ਬੜੇ ਦਿਨਾਂ ਦਾ ਤੁਹਾਨੂੰ ਕਿਹਾ ਵਾ।
ਹਾਂ। ਉਹ ਕਿਹਾ ਤੇ ਜੋ ਤੂੰ ਹੈਗਾ ਵਾ, ਮੇਰਾ ਵੀ ਜੀ ਕਰਨ ਡਿਆ ਸੀ ਜਾਣ ਨੂੰ, ਮੈਂ ਸਗੋਂ ਫੋਨ ਵੀ ਕੀਤਾ ਸੀ ਪਿੰਡ, ਪਰ ਹੁਣ ਇਹ ਆ ਵੀ ਹੁਣ ਲੇਬਰ ਮਿਲੀ ਆ ਤੇ ਮੁੜ ਕੇ ਫੇਰ ਬੰਦੇ ਮਿਲੇ ਮਿਲੇ ਤੇ ਪਤਾ ਨਹੀਂ ਮੁੜ ਕੇ ਕਦੋਂ ਟਾਈਮ ਲੱਗਣਾ ਉਹਨਾਂ ਦਾ।
ਘੜੀ ਕੁ ਜਾ ਕੇ ਹੋਣ ਦੇ।
ਮੈਨੂੰ ਇਦਾਂ ਕਰ, ਇੱਕ ਦੋ ਪਰਚੀਆਂ ਸੁੱਟ ਲੈਣ ਦੇ ਤੇ ਫੇਰ ਚੱਲ ਜਾਂਗੇ।
ਤੁਸੀਂ ਫੇਰ ਮਹੀਨਾ ਲੰਘਾ ਦੇਣਾ ਵਾ ਤੇ ਅੱਗੇ ਮਹੀਨਾ ਹੋ ਗਿਆ ਵਾ ਤਰਲੇ ਮਾਰਦੀ ਨੂੰ।
ਉਹ ਨਹੀਂ ਨਹੀਂ, ਮਹੀਨਾ ਕਿੱਥੇ ਲੰਘਣਾ ਵਾ, ਦੋ ਤਿੰਨ ਦਿਨ ਲੱਗਣੇ ਹੋਰ ਤੇ ਮੁੜ ਕੇ ਵਿਹਲੇ ਹੀ ਆ, ਫਿਰ ਕੀ ਕਰਨਾ।
ਤੁਸੀਂ ਨਹੀਂ ਜਾਣਾ? ਮੈਂ ਫਿਰ ਪਿੰਡੋਂ ਕਹਿ ਦਿੰਨੀ ਆ ਵੀ ਆ ਕੇ ਲੈ ਜਾਓ ਦੋ ਦਿਨ।
ਉਹ ਨਹੀਂ ਨਹੀਂ ਕਹਿਣਾ ਨਹੀਂਗਾ, ਕੋਈ ਗੱਲ ਨਹੀਂ, ਆਪਾਂ ਹੋਣੇ ਆ। ਤੂੰ ਆ ਫੜ ਕੁੜੀ ਨੂੰ ਤੇ ਮੈਂ ਪੈਲੀਆਂ 'ਚ ਹੋ ਕੇ ਆ ਗਿਆ ਹੈ ਮਾੜਾ ਜਿਹਾ। ਲਵਲੀ ਕਿੱਥੇ ਗਿਆ ਹੁਣ?
ਆ ਜਾ ਮੇਰਾ ਪੁੱਤ, ਮੈਨੂੰ ਨਾ ਉਹਦੇ ਵੱਲੋਂ ਪੁੱਛਿਆ ਕਰੋ।
ਚੱਲ ਕੋਈ ਨਹੀਂ, ਮੈਂ ਵੇਖਦਾ ਹਾਂ।
ਹਾਂ, ਵਿਹਲਾ ਹੈਗਾ ਵਾ, ਉਹਨੇ ਬੜੇ ਕੰਮ ਕਰਨੇ ਆ। ਖੇਲੀਏ?
ਮੰਮੀ ਕਹਿੰਦੇ ਹੀ ਰਹਿੰਦੇ ਆ ਵੀ ਇਦਾਂ ਇਦਾਂ, ਤੇ ਹੁਣ ਤੇ ਇਹ ਵੀ ਕਹਿ ਗਏ ਆ ਵੀ ਬੜੀ ਲੋਹੜੀ ਆਉਂਦੀ ਰਹੀ ਆ। ਖਰੇ ਮੈਨੂੰ ਡਰਾਉਂਦੇ ਹੀ ਰਹਿੰਦੇ ਆ, ਪਤਾ ਨਹੀਂ ਇਹਨਾਂ ਦਾ ਕੀ ਮਸਲਾ ਵਾ। ਚੱਲੀਏ ਆਪਾਂ ਵੀ ਥੱਲੇ, ਪਾਪਾ ਚੀਜੀ ਲੈਣ ਗਏ ਆ, ਫਿਰ ਖਾਣੇ ਆ, ਠੀਕ ਆ? ਚਲ ਆ ਚੱਲੀਏ, ਆ ਜਾ ਮੇਰਾ ਪੁੱਤ, ਆਜੋ ਆ।
ਉਹ ਠੀਕ ਆ, ਮੈਂ ਤੈਨੂੰ ਇਹੋ ਕਹਿਣ ਡਿਆ ਹਾਂ ਵੀ ਵੇਖ ਇੰਨੇ ਪੈਸੇ ਲਾ ਕੇ ਤੈਨੂੰ ਭੇਜਿਆ ਵਾ, ਤੇ ਹੁਣ ਮਿਹਨਤ ਕਰ, ਠੀਕ ਆ? ਮੁੜ ਕੇ ਕੱਲ੍ਹ ਨੂੰ ਵਿਆਹ ਵੀ ਤੇਰਾ ਕਰਨਾ ਵਾ। ਹਾਂ ਹਾਂ ਉਹ ਬਾਕੀ ਗੱਲ ਸੁਣ, ਠੀਕ ਆ ਠੀਕ ਆ, ਅਸੀਂ ਪਹਿਲਾਂ ਰੁਪਿੰਦਰ ਦਾ ਵਿਆਹ ਕਰਨਾ ਵਾ ਤੇ ਦੋ ਕੁ ਸਾਲ ਬਾਅਦ ਵੇਖਾਂਗੇ ਹੁਣ, ਓਨਾ ਚਿਰ ਤੂੰ ਆਪਣੀ ਮਿਹਨਤ ਜਾਰੀ ਰੱਖ, ਠੀਕ ਆ? ਠੀਕ ਆ ਠੀਕ ਆ, ਚੱਲ ਧਿਆਨ ਨਾਲ ਕੰਮ ਕਰ, ਠੀਕ ਆ? ਠੀਕ, ਓਕੇ ਓਕੇ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਠੀਕ। ਦੀਪ
ਹਾਂਜੀ ਆਈ।
ਮਿੰਟ ਆਇਓ।
ਬੈਠੇ। ਹਾਂਜੀ।
ਤਾਂ ਮੈਨੂੰ ਇਹ ਨਹੀਂ ਪਤਾ ਲੱਗਾ ਵੀ ਤੂੰ ਰੁਪਿੰਦਰ ਨੂੰ ਭੇਜਤਾ ਵਾ, ਜਵਾਨ ਕੁੜੀ ਆ, ਥੋੜ੍ਹਾ ਬਹੁਤਾ ਸੋਚਿਆ ਕਰ।
ਮੇਰੀ ਸੁਣੋ ਗੱਲ, ਹੁਣ ਭੈਣ ਆ ਉਹਦੀ ਵੱਡੀ ਤੇ ਉਹਦੇ ਕੋਲ ਚਲ ਗਈ ਤੇ ਫਿਰ ਕੀ ਆ?
ਹੂੰ
ਹੁਣ ਉਹਨੇ ਫੋਨ ਕੀਤਾ ਸੀ ਵੀ ਮੰਮਾ ਇਹਨੂੰ ਵੀ ਚਾਰ ਦਿਨ ਮੇਰੇ ਕੋਲ ਭੇਜ ਦਿਓ, ਮੇਰੀ ਸਿਹਤ ਠੀਕ ਨੀ ਗੀ। ਤੇ ਭੈਣ ਭਰਾ ਆਪਣੇ ਨੂੰ ਹੀ ਕਹਿਣਾ ਹੁੰਦਾ, ਚਲੋ ਚਲ ਗਈ ਤੇ ਫਿਰ ਕੀ ਆ?
ਉਹ ਪਰ ਠੀਕ ਆ, ਪਰ ਹੁਣ ਨਾ ਵੇਖੋ ਕੁੜੀ ਵਿਆਹੁਣ ਦੇ ਯੋਗ ਆ, ਤੇ ਕਿਤੇ ਉਹਨੂੰ ਹੀ ਕਹਿ ਦੇ ਵੀ ਕਿਤੇ ਰਿਸ਼ਤੇ ਦੀ ਕਿਤੇ ਦੱਸ ਪਾਵੇ ਜਾਂ ਫਿਰ ਕਿਤੇ ਵਿਆਹ ਹੀ ਕਰ ਦਈਏ ਇਹਦਾ, ਠੀਕ ਆ?
ਹਾਂਜੀ। ਹੂੰ।
ਇੱਦਾਂ ਚੰਗੇ ਨਹੀਂ ਲੱਗੀਦਾ।
ਨਹੀਂ, ਇਹ ਗੱਲ ਤੁਹਾਡੀ ਠੀਕ ਆ।
ਹੂੰ
ਚਲੋ ਮੈਂ ਉਹਨੂੰ ਵੀ ਕਹਿੰਦੀ ਆ ਹਨਾ ਵੀ ਤੱਕ ਰੱਖਣ ਕੋਈ ਵਧੀਆ ਮੁੰਡੇ ਦੀ ਹਨਾ, ਤੇ ਫਿਰ ਰਿਸ਼ਤਾ ਕਰ ਦਈਏ, ਵਿਆਹ ਕਰੀਏ ਹੁਣ ਇਹਦਾ ਵੀ ਹਨਾ।
ਹੂੰ
ਪੜ੍ਹ ਤੇ ਚਲੋ ਇਹਨੇ ਲਿਆ ਆ, ਤੇ ਬਾਕੀ ਇਹ ਆ ਵੀ ਚਲੋ ਕੋਈ ਗੱਲ ਨਹੀਂ, ਜੇ ਨਹੀਂ ਨਾ ਤੇ ਮੈਂ ਇਹਦੀ ਮਾਸੀ ਨੂੰ ਵੀ ਫੋਨ ਕਰਨੀ ਆ, ਤੇ ਉਹ ਵੀ ਇੱਕ ਵਾਰੀ ਗੱਲ ਕਰਦੀ ਸੀ।
ਚਲੋ ਕਰਿਓ ਤੁਸੀਂ ਗੱਲ, ਤੇ ਇਹ ਵੀ ਗਾਂਹ ਇੱਕ ਜਿਹੜਾ ਹੈਗਾ ਨਾ ਆਪਣੇ ਸਿਰ 'ਤੇ ਭਾਰ, ਇੱਧਰੋਂ ਮੁਕਤ ਹੋਈਏ, ਠੀਕ ਆ?
ਹਾਂਜੀ ਹਾਂਜੀ।
ਮੁੜ ਕੇ ਕੱਲ੍ਹ ਨੂੰ ਮੁੰਡੇ ਦਾ ਨਹੀਂ ਕਰਨਾ, ਉਹਦੇ ਨਾਲ ਹੀ ਗੱਲ ਹੋਣ ਡਈ, ਮੈਂ ਉਹਨੂੰ ਆਖਣ ਡਿਆ, ਮੈਂ ਕਿਹਾ ਤੂੰ ਆਪਣੀ ਮਿਹਨਤ ਕਰ ਤੇ ਹੁਣ ਭੈਣ ਤੇਰੀ ਦਾ ਪਹਿਲਾਂ ਕਰ ਲਈਏ ਵਿਆਹ, ਤੇ ਬਾਅਦ 'ਚ ਵੇਖਾਂਗੇ, ਸਾਲ ਦੋ ਸਾਲ ਪਾ ਕੇ ਵਿੱਚ ਥੋੜ੍ਹਾ ਗੈਪ ਪਾ ਲਾਂਗੇ, ਮੁੜ ਕੇ ਉਹਦਾ ਵੀ ਤੇ ਕਰਨ ਕਰਨਾ ਕਿ ਨਹੀਂ।
ਹਾਂ। ਹਾਂਜੀ। ਹੂੰ ਹੂੰ। ਗੱਲ ਤੁਹਾਡੀ ਬਿਲਕੁਲ ਸਹੀ ਆ। ਪਹਿਲੋਂ ਰੁਪਿੰਦਰ ਦਾ ਹੀ ਕਰਾਂਗੇ ਤੇ ਇਹਦਾ ਬਾਅਦ ਚ ਹੀ ਕਰਾਂਗੇ। ਨਾਲੇ ਸੁੱਖ ਨਾਲ ਕਮਾਈ ਕਰਨ ਡਿਆ ਆ ਤੇ ਚਾਰ ਪੈਸੇ ਹੋਰ ਰਲ ਜਾਣਗੇ ਨਾਲ।
ਉਹ ਆਹੋ ਉਹ ਤੇ ਹੈਗਾ ਵਾ, ਪਰ ਮੈਂ ਕਹਿੰਦਾ ਵੀ ਇੱਦਾਂ ਕੁੜੀ ਜਵਾਨ ਆ ਤਾਂ ਉਹਨੂੰ ਭੇਜਣਾ, ਚਲੋ ਇਹ ਨਿਆਣੇ ਚਲੋ ਠੀਕ ਆ, ਸਿਆਣੇ ਆ, ਪਰ ਫਿਰ ਵੀ ਚੰਗਾ ਨਹੀਂ ਲੱਗਦਾ, ਜ਼ਮਾਨਾ ਨਹੀਂ ਠੀਕ, ਠੀਕ ਆ?
ਕੁੜੀ ਤੁਹਾਨੂੰ ਪਤਾ ਹੀ ਆ ਸਾਡੀ ਕਿੰਨੀ ਸਿਆਣੀ ਆ। ਤੇ ਬਾਕੀ ਜਿਹੜੀ ਰਹੀ ਗੱਲ ਵੀ ਉਹਨੂੰ ਭੇਜਣ ਦੀ, ਹੁਣ ਇੱਕ ਵਾਰੀ ਹੋ ਆਉਂਦੀ ਹੈ ਨਾ ਤੇ ਮੁੜ ਕੇ ਫਿਰ ਮੈਂ ਉਹਨੂੰ ਇਹ ਗੱਲ ਕਹੂੰਗੀ ਵੀ ਪੁੱਤ ਚੰਗੇ ਨਹੀਂ ਲੱਗੀਦਾ ਭੈਣਾਂ ਦੇ ਪਿੰਡ ਜਾ ਕੇ ਇੰਨੇ ਚਿਰ ਰਹਿੰਦੇ ਨਾ, ਸੋਹਣਾ ਨਹੀਂ ਲੱਗਦਾ। ਤੇ ਫਿਰ ਮੈਂ ਵੱਡੀ ਨੂੰ ਵੀ ਕਹਿ ਦੂੰਗੀ ਵੀ ਤੂੰ ਇਹਨੂੰ ਨਾ ਫੋਨ ਕਰਕੇ ਕਿਹਾ ਕਰ ਚੰਗਾ ਵੀ ਮੇਰੇ ਕੋਲ ਆ ਜ਼ਿਆਦਾ, ਚਲੋ ਸਾਡੇ ਨਾਲ ਹੀ ਗਈ, ਮਿਲ ਗਿਲ ਕੇ ਆ ਗਈ ਵਾਪਸ, ਚਲੋ ਠੀਕ ਆ ਹਨਾ।
ਬਿਲਕੁਲ ਬਿਲਕੁਲ
ਹਾਂ, ਇੰਨਾ ਕੁ ਠੀਕ ਹੈ ਮਿਲ ਜੁਲ ਹਨਾ।
ਬਿਲਕੁਲ।
ਹਾਂਜੀ।
ਚਲੋ ਠੀਕ ਆ, ਕਹਿ ਦਿਓ ਉਹਨੂੰ ਤੁਸੀਂ, ਬਾਕੀ ਪਹੁੰਚ ਗਈ ਹੈ, ਤੁਸੀਂ ਫੋਨ ਕਰਕੇ ਤੇ ਪਤਾ ਕਰ ਲਿਓ, ਠੀਕ ਆ?
ਤੇ ਹਾਂਜੀ
ਹਾਂ ਠੀਕ ਠਾਕ ਆ,
ਹਾਂਜੀ ਹਾਂਜੀ। ਹਾਂ, ਮੈਂ ਫੋਨ ਕਰਨੀ ਆ, ਪੁੱਛਣੀ ਆ, ਪਹੁੰਚ ਗਈ ਹੋਣੀ ਆ ਹੁਣ, ਕਰਨੀ ਫੋਨ ਪੁੱਛਣੀ।
ਠੀਕ।
ਹਾਂ, ਹੋਰ ਤੁਸੀਂ ਚਾਹ ਪੀਣੀ ਆ? ਲਿਆਵਾਂ?
ਚਾਹ ਪੀਂਦੇ ਆ, ਬਣਾ ਲਓ।
ਅੱਛਾ, ਚਲੋ ਠੀਕ ਹੈ, ਬਣਾਉਣੀ।
ਗੱਲ ਤੇ ਬਿਲਕੁਲ ਸਹੀ ਹੈ ਇਹਨਾਂ ਦੀ ਵੀ, ਜ਼ਮਾਨਾ ਨਹੀਂ ਗਾ ਠੀਕ। ਇਹ ਆ ਵੀ ਚਲੋ ਰੁਪਿੰਦਰ ਦਾ ਵਿਆਹ ਕਰ ਦੇਣਾ ਚਾਹੀਦਾ ਆ। ਰਿਸ਼ਤਾ ਮੈਂ ਕਹਿਣ ਤੇ ਡਈ ਆ ਵੀ ਮਾਸੀ ਵੀ ਕਹਿਣ ਡਈ ਸੀ, ਤੇ ਉਹਨੂੰ ਨਾ ਫੋਨ ਕਰਕੇ ਪੁੱਛ ਲਾਂ। ਹੈਲੋ, ਸਤਿ ਸ਼੍ਰੀ ਅਕਾਲ ਭੈਣ ਜੀ। ਹੋਰ ਸੁਣਾਓ, ਕੀ ਹਾਲ ਚਾਲ? ਠੀਕ ਠਾਕ? ਹਾਂ, ਆਪਣੇ ਵੀ ਠੀਕ ਠਾਕ, ਵਧੀਆ। ਮੈਂ ਭਾਈ ਤੁਹਾਡੇ ਨਾਲ ਗੱਲ ਕਰਨੀ ਸੀ ਇੱਕ ਵੀ ਰੁਪਿੰਦਰ ਦੀ। ਮੈਂ ਕਿਹਾ ਚਲੋ ਹੁਣ ਸਟੱਡੀ ਜਿਹੜੀ ਆ ਪੂਰੀ ਹੋ ਗਈ ਆ, ਤੇ ਤੁਸੀਂ ਉਹ ਦੱਸ ਪਾਉਂਦੇ ਸੀ ਨਾ ਮੁੰਡੇ ਦੀ, ਤੇ ਉਹਨਾਂ ਬਾਰੇ ਪੂਰੀ ਜਾਣਕਾਰੀ ਦਿਓ। ਹਾਂ, ਜੇ ਸਾਨੂੰ ਚੰਗਾ ਲੱਗੂਗਾ ਤਾਂ ਫਿਰ ਰਿਸ਼ਤਾ ਕਰ ਦਈਏ ਰੁਪਿੰਦਰ ਦਾ ਉੱਥੇ। ਹਾਂ ਹਾਂ, ਤੁਸੀਂ ਪੂਰੀ ਹਾਂ ਪੂਰੀ ਜਾਣਕਾਰੀ ਲਓ ਉਹਨਾਂ ਬਾਰੇ ਵੀ ਕੀ ਹਿਸਾਬ ਕਿਤਾਬ ਇਹਨਾਂ ਦਾ ਜਾਂ ਕਿੱਦਾਂ ਦਾ ਰਿਸ਼ਤਾ ਚਾਹੁੰਦੇ ਆ। ਤੇ ਫਿਰ ਤੁਹਾਨੂੰ ਰੁਪਿੰਦਰ ਬਾਰੇ ਤਾਂ ਪਤਾ ਹੀ ਆ ਸਾਰਾ ਕੁਝ, ਤੇ ਮੇਰਾ ਇਰਾਦਾ ਵੀ ਰਿਸ਼ਤਾ ਕਰ ਹੀ ਦੇਈਏ, ਸਾਨੂੰ ਚੰਗਾ ਲੱਗੇ ਤੇ। ਹਾਂ, ਚਲੋ ਮੈਨੂੰ ਬੈਕ ਕਾਲ ਕਰਕੇ ਦੱਸਿਓ ਫਿਰ। ਠੀਕ ਜੀ, ਚੰਗਾ, ਸਤਿ ਸ਼੍ਰੀ ਅਕਾਲ ਜੀ। ਚੱਲ ਇੱਕ ਕੰਮ ਤੇ ਕੀਤਾ ਹੁਣ।
ਉਹ ਲਵਲੀ, ਗੱਲ ਸੁਣ ਰਿਆ।
ਹਾਂਜੀ।
ਪੈਲੀਆਂ ਚੱਲਿਆ ਵਾਂ?
ਉਹ ਆਹੋ, ਮੈਂ ਕਿਹਾ ਚੱਲ ਵੇਖ ਕੇ ਆਉਣਾ ਬੰਦੇ ਜਿੱਥੇ ਲੱਗੇ ਆ।
ਕਿੱਥੋਂ ਦਿਨ ਚੜ ਗਿਆ ਵਾ ਅੱਜ?
ਉਹ ਕੋਹ ਨਾ ਪੁੱਛ ਯਾਰ, ਮੰਮੀ ਡਈ ਗੁੱਸੇ ਹੋਣ।
ਹੂੰ। ਕੀ ਜਾਂਦੇ?
ਉਹ ਪਤਾ ਨਹੀਂ ਯਾਰ ਕੀ ਉਹਨਾਂ ਦੇ ਮਨ ਚ ਆਉਂਦਾ, ਜੇ ਮੈਂ ਘਰ ਰਹਿਣਾ ਵਾਂ ਤੇ ਤਾਂ ਵੀ ਨਹੀਂ ਮੈਨੂੰ ਟਿਕਣ ਦਿੰਦੇ, ਤੇ ਹੁਣ ਮੈਂ ਹੁਣ ਚੱਲਿਆ ਸੀ ਤੇ ਹੁਣ ਤੂੰ ਆਵਾਜ਼ ਮਾਰ ਲਈ।
ਹੁਣ ਇਹ ਪੈਲੀਆਂ ਚੱਲਿਆ ਵਾਂ?
ਆਹੋ।
ਤੇ ਕਿੱਦਾਂ ਫਿਰ ਅੱਜ ਸ਼ਾਮਾਂ ਦਾ ਕੀ ਇਰਾਦਾ ਵਾ?
ਕੀ ਕਰਨਾ ਸ਼ਾਮਾਂ?
ਪਰਚੀ ਖੜਨੀ ਆ ਤੇ ਮੈਂ ਨਾ ਸਗੋਂ ਦੋਵੇਂ ਭਰਾ ਚੱਲੀਏਗਾ।
ਉਹ ਨਹੀਂ ਨਹੀਂ, ਰਿਸਕ ਬੜਾ ਭਰਾ, ਮੈਂ ਨਹੀਂ ਜਾਣਾ ਉੱਥੇ।
ਤੇ ਰਿਸਕ ਉੱਥੇ ਕਾਹਦਾ, ਮੈਂ ਵੀ ਤੇ ਜਾਣਾ ਹੀ ਆ।
ਕੋਈ ਗੱਲ ਨਹੀਂ, ਤੂੰ ਲਾ ਆਈ ਤੇ ਮੈਂ ਖਾਲੀ ਲੈ ਆਉਂਗਾ।
ਤੇ ਖਾਲੀ ਤੇ ਫਿਰ ਮੈਂ ਲੈ ਹੀ ਆਉਂਗਾ, ਜੇ ਮੈਂ ਲੈ ਕੇ ਜਾ ਸਕਦਾ ਤੇ ਲੈ ਨਹੀਂ ਆ ਸਕਦਾ?
ਨਹੀਂ, ਮੈਂ ਭਰੀ ਟਰਾਲੀ ਤੇ ਨਹੀਂ ਜਾਣਾ।
ਭਰੀ ਟਰਾਲੀ ਤੂੰ ਇਦਾਂ ਕਰ ਫਿਰ, ਮੈਂ ਪਰਚੀ ਲੈ ਜਾਣੀ ਆ ਤੇ ਉਹਨਾਂ ਬੰਦਿਆਂ ਕੱਲ ਸਵੇਰੇ ਸੁੱਖ ਤੇ ਆਉਣਾ ਵਾ, ਤੇ ਲਦਾ ਦੇਂਗਾ ਫਿਰ ਦੂਜੀ ਟਰਾਲੀ?
ਹੂੰ। ਆਹੋ। ਅੱਛਾ। ਕੋਈ ਨਹੀਂ, ਮੈਂ ਚੱਲ ਜੂੰਗਾ ਲਾਗੇ।
ਇੰਨਾ ਕੁ ਕੰਮ ਕਰਦੀ, ਡੈਡੀ ਉੱਥੇ ਹੀ ਹੋਣੇ ਆ ਤੇ ਲਾਗੇ ਚੱਲ ਜੀ।
ਚੱਲ ਜੂੰਗਾ ਮੈਂ ਲਾਗੇ। ਅੱਛਾ।
ਚੱਲ ਇਹ ਆ ਵੀ ਟੁੱਕ ਟੱਕ ਕੇ ਜਰਾ ਚੰਗੀ ਤਰ੍ਹਾਂ ਲਦਾ ਦਿਓ।
ਕੋਈ ਗੱਲ ਨਹੀਂ, ਚੱਲ ਜੂੰਗਾ ਉੱਥੇ ਮੈਂ।
ਹਾਂ, ਤੇ ਪੱਠੇ ਕਤਰਾ ਦੇ ਫਿਰ ਨਾਲ ਮਾਸਾ।
ਉਹ ਯਾਰ ਮੈਂ ਹੁਣ ਨਹਾ ਕੇ ਆਇਆ ਵਾਂ, ਮੈਨੂੰ ਹੋ ਆਉਂਦੇ ਉਧਰ ਹੁਣ।
ਤੂੰ ਜਾ ਭਰਾ ਪੈਲੀਆਂ 'ਚ ਜਾ, ਮੈਂ ਕੁਤਰ ਲੈਣਾ।
ਆਹ।
ਬੂਟ ਏਦਾਂ ਚਿੱਟੇ ਪਾਏ ਆ ਨਾ ਤੇ ਜਿੱਦਾਂ ਅਫਸਰ ਲੱਗਾ ਹੁੰਦਾ, ਕਿਤੇ ਮਿੱਟੀ ਨਹੀਂ ਲੱਗਣ ਦਿੰਦਾ ਪੈਰਾਂ ਨੂੰ। ਕੀ ਇਹਦਾ ਬਣੂਗਾ ਕੱਲ ਨੂੰ, ਮੈਨੂੰ ਤਾਂ ਸਮਝ ਨਹੀਂ ਆਉਂਦੀ ਹੈਗੀ।